ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਤੁਹਾਡਾ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਬਾਠ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਆ। ਵਪਾਰ ਲਾਈਨ ਦਾ ਕਾਰੋਬਾਰ ਆ। ਦੋ ਮੱਝਾਂ ਲੈ ਆਇਆ, ਇੱਕ ਸੂਈ ਸਵਾਈ ਤਾਜੀ ਜੋ ਮਗਰ ਕੱਟੀ ਜੈਡ ਬਲੈਕ, ਤੇ ਦੂਜੀ ਵੀ ਮੈਂਹ ਚੰਗੀ ਬਲੱਡ ਲਾਈਨ ਦੀ ਆ, ਉਹ ਗੱਭਣ ਆ, ਤੋਕੜ ਗੱਭਣ ਆ 8 ਮਹੀਨਿਆਂ ਦੀ। ਰਿਕੁਐਸਟ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਆਸ ਕਰਦੇ ਆ ਜੋ ਇਸ ਚੈਨਲ ਦੇ ਨਾਲ ਜੁੜੇ ਆ ਉਹ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਊਗੇ। ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿ ਇਹ ਵੀਰ ਦਾ ਕੋਈ ਵੀਡੀਓ ਵੇਖ ਕੇ ਹੋਰ ਦਾ ਫਾਇਦਾ ਹੋ ਜੇ। ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਪੈਸੇ ਲਾਉਣੇ ਆ। ਆਓ ਲਈਏ ਬਾਠ ਸਾਹਿਬ ਤੋਂ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਆਪਦੇ?
ਅੱਜ ਦੋ ਆ ਫਿਰ?
ਹਾਂਜੀ, ਦੋ ਆ।
ਇੱਕ ਤਾਜੀ ਸੂਈ,
ਇੱਕ ਤਾਜੀ ਸੂਈ 8-10 ਦਿਨਾਂ ਦੀ ਸੂਈ ਆ ਤੇ ਇੱਕ 8 ਮਹੀਨੇ ਤੋਕੜ ਗੱਭਣ।
ਠੀਕ। ਆਪਣਾ ਨਾਮ, ਐਡਰੈਸ, ਫੋਨ ਨੰਬਰ ਦੇ ਦਈਏ।
ਨਾਮ ਮੇਰਾ ਭੁਪਿੰਦਰ ਸਿੰਘ ਆ ਤੇ ਪਿੰਡ ਰਾਮੂਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਆਪਣਾ 95307 ਤੇ 79320।
ਠੀਕ ਹੈ ਜੀ।
ਹਾਂਜੀ।
ਤੇ ਦੋ ਸੂਈ, ਇੱਕ ਸੂਈ, ਕਿੰਨੇ ਕੁ ਦਿਨਾਂ ਕੱਟੀ ਮਗਰ ਆ ਗਈ?
ਹਾਂਜੀ, ਕੱਟੀ ਜੈਡ ਬਲੈਕ ਕੱਟੀ ਆ ਵੀ।
ਤੇ ਕਿੰਨਾ ਕੁ ਸੂਆ ਹੋਊ, ਕਿੰਨੇ ਕੁ ਦਿਨਾਂ, 10 12 ਦਿਨਾਂ ਦਾ ਹੋਊ?
ਆ 10 12 ਦਿਨਾਂ ਦਾ 13 ਕਿਲੋ ਥੱਲੇ ਦੁੱਧ ਆ ਸੰਧੂ ਸਾਹਿਬ ਥੱਲੇ।
13 ਕਿਲੋ, ਜਿਹੜਾ ਮਰਜ਼ੀ ਵੀਰ ਆ ਕੇ ਆਪਣੀ ਤਸੱਲੀ।
ਹਾਂਜੀ, ਜਿਹੜਾ ਮਰਜ਼ੀ ਚੋਲੇ, ਬਹੁਤ ਚੰਗੀ ਇਹਨੇ ਵੀ ਚੋ ਕੇ ਉੱਠ ਜੂਗਾ ਮੈਂ।
ਚੋਂ ਬਾਹਲੀ ਚੰਗੀ ਹੈ। ਠੀਕ ਹੈ, ਲਾਇਓ ਇੱਕ ਵਾਰ ਮੈਂਹ ਨੂੰ। ਬਾਕੀ ਮੈਂਹ ਦੇ ਹੋਰ ਤੇ ਪਤਾ ਨਹੀਂ ਨਾੜਾਂ ਨੂੜਾਂ ਬੜੀਆਂ ਹਨਾ ਕੰਮ ਦੀਆਂ।
ਹਾਂ, ਨਾਲਾ ਬਹਾਨਾ ਨਾੜਾਂ ਵਾਲਾ ਹੋਵੇ।
ਤੇ ਹਾਂ, ਜਿਹੜਾ ਦੁੱਧ ਵਾਲੀ ਆ, ਪਿਛਲੇ ਚੰਮ ਦੀ ਹਨਾ, ਚੰਮ ਪਤਲਾ ਉਤੋਂ ਆ।
ਆ ਦੁੱਧ ਵਾਲੀ ਮੈਂ ਬਹੁਤ ਇੱਧਰ ਹੈਲਦਾ ਚੰਮ ਤੇ ਫਿਰ ਠੰਡੀ ਸੀਲ ਸੰਧੂ ਸਾਹਿਬ ਬੜੀ ਆ, ਆਪਾਂ ਦਿਹਾੜੀ ਇਹਨੂੰ ਜਿੰਨੀ ਵਾਰ ਮਰਜ਼ੀ ਚੋ ਲਈਏ।
ਵਾਕਈ ਨਾੜਾਂ ਨੂੜਾਂ ਬਹੁਤ ਸੋਹਣੀਆਂ ਤੇ ਸਿੰਗ ਮੂੰਹ ਵੀ ਚੰਗਾ ਲੱਗਾ ਸੱਜਣੋ।
ਹਾਂਜੀ, ਇਧਰੋਂ ਆਣ ਕੇ ਇੱਕ ਨਾੜਾਂ ਜਿਹੀਆਂ ਵਿਖਾ ਦੇ
ਲਓ ਜੀ, ਲਓ ਇਧਰੋਂ ਚੈੱਕ ਕਰਵਾ ਦਿੰਦੇ ਆ।
ਇਧਰ।
ਲਓ ਜੀ,
ਠੰਡੀ ਸੀਲ ਕਿਤੇ।
ਲਓ ਜੀ, ਵਾਕਈ ਨਾੜ ਤੇ ਦਿੰਦੀ ਆ ਤੇ ਕੱਦ ਕਾਠ ਵਾਲੀ ਆ ਨਾ, ਹੈਗੀ ਜੈਡ ਬਲੈਕ ਆ।
ਹਾਂਜੀ ਹਾਂਜੀ, ਕੱਦ ਬਹੁਤ
ਲਓ ਸੱਜਣੋ, 13 ਕਿਲੋ ਬਾਈ ਦੁੱਧ ਦੱਸਦਾ ਤੇ ਬਾਕੀ ਚੋਣ ਚਾਣ ਚੰਗੀ ਦੱਸਦੇ ਆਪਣੀ, ਫਿਰ ਵੀ ਆ ਕੇ ਨਰਖ ਪਰਖ ਕਰਕੇ ਲੈ ਕੇ ਜਾਇਓ। ਖੁੱਲ ਗਏ ਆਪਾਂ ਬਾਠ ਸਾਹਿਬ
ਖੋਲ ਨਹੀਂ ਨੂੰ।
ਇਹਨੂੰ ਜੀ, ਤੇ ਆਪਣੀ ਪੂਰੀ ਨਰਖ ਪਰਖ ਨਾਲ ਲੈ ਕੇ ਜਾਇਓ। ਮਈਆਂ ਸੋਹਣੀਆਂ ਏ। ਬਾਕੀ ਜਿਹੜਾ ਵਪਾਰੀ ਛੇਤੀ ਕਿਤੇ ਆਪਣੇ ਚੈਨਲ ਤੇ ਕਿਸੇ ਨਾਲ ਵੀ ਗੱਲਬਾਤ ਕਰੀਦੀ, ਕੋਈ ਐਡਾ ਝੂਠ ਨਹੀਂ ਮਾਰਦਾ, ਜੋ ਕੁਛ ਹੋਵੇ ਇੰਨਾ ਕੁ ਦੱਸਦਾ।
ਚਲੋ ਚਲੋ ਫਿਰ।
ਤੇ ਆਮ ਅੱਜ ਕੱਲ੍ਹ ਵੀਡੀਓ ਚਲੋ ਚੱਲਦੀਆਂ ਏ, ਕਈ ਰਾਜਸਥਾਨ ਹਰਿਆਣੇ ਦੀਆਂ ਫੇਕ ਫੂਕ ਕੀਤੀ ਜਾਂਦੀ, ਇੱਥੇ ਨਹੀਂ, ਸਾਡੇ ਆਪਣੇ ਚੈਨਲ ਤੇ ਇਹੋ ਜਿਹਾ ਕੋਈ ਵੀ ਨਹੀਂ ਕੰਮ ਹੁੰਦਾ। ਆਪਾਂ ਵੀਡੀਓ ਸੱਜਣੋ ਉਹ ਬਣਵਾਈ ਦੀ ਵੀਰ ਦੀ ਜਿਹੜਾ ਆਪਾਂ ਨੂੰ ਜਾਪਦਾ ਕਿ ਸਹੀ ਆ। ਠੀਕ ਆ, ਲਾਇਓ ਜੀ। ਤੇ ਮੈਂਹ ਸੋਹਣੀ ਆ, ਵੱਡੀ ਆ ਕੱਦ ਕਾਠ ਦੀ, ਤੇ ਦੇਖ ਸਕਦੇ ਜੀ। ਲਓ ਜੀ, ਲਓ ਜੀ, ਬਾਕੀ ਸੋਹਣੀ ਵੱਡੀ ਕੱਦ ਕਾਠ ਵਾਲੀ, ਉਮੀਦ ਕਰਦਾ ਕਿ ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ। ਚੁਆਈ ਚੁਈ ਚੰਗੀ। ਬਾਠ ਸਾਹਿਬ, ਕਿੰਨੀ ਕੀਮਤ ਇਹਦੀ?
ਇਹ ਸੰਧੂ ਸਾਹਿਬ ਮੁੱਲ ਤਾਂ ਕਰਨ ਨੂੰ ਭਾਵੇਂ ਲੱਖ ਕਰਾ ਲਓ ਤੇ 95,000 ਦੇ ਦੇ ਦਾਂਗੇ।
ਹਾਂਜੀ, 95 ਦੀ।
ਹਾਂਜੀ, ਜੇ ਕੋਈ ਆਊ ਭੈਣ ਭਰਾ ਤਾਂ ਮਾਣ ਹੋਰ ਵੀ ਕਰਦਾ।
ਹਜ਼ਾਰ ਛੱਡ ਦਿਓ, 94 ਦੀ ਦੇ ਦਿਓ।
ਹਾਂ, ਚਲੋ 94 ਦੇ ਦਾਂਗੇ, ਹੋਰ ਵੀ ਇੱਕ ਛੋਟ ਕਰ ਦਾਂਗੇ 500 ਰੁਪਈਆ।
94,000 ਚਲੋ ਕਰ ਦਿਓ।
ਹਾਂਜੀ,
ਲਓ ਜੀ ਸੱਜਣੋ, ਮੈਂਹ ਚੰਗੀ ਕੱਟੀ ਮਗਰ ਜੀ, ਖਰੀਦਦਾਰੀ ਕਰ ਲਿਓ। ਜੈਡ ਬਲੈਕ, ਕੱਦ ਕਾਠ ਚੰਗਾ ਜੀ। ਦੂਜੇ ਨੰਬਰ ਤੇ ਆ ਗਈ ਜੇ ਗੱਭਣ ਤੋਕੜ। ਇਹ ਕਿੰਨੇ ਚਿਰ ਦੀ ਬਾਠ ਸਾਹਿਬ ਗੱਭਣ ਹੋ ਗਈ?
ਇਹ ਸੰਧੂ ਸਾਹਿਬ 8 ਮਹੀਨੇ ਦੀ ਗੱਭਣ ਆ।
ਕੱਦ ਤਾਂ ਤੁਹਾਡੇ ਜਿੱਡਾ ਹੀ ਹਨਾ,
ਕੱਦ ਬੜਾ ਤਗੜਾ, ਡੇਅਰੀ ਚੋਂ ਮੈਂਹ ਆਈ ਆ।
ਕਿ ਦੁੱਧ ਕਿੰਨਾ ਕੁ ਭਰਦੀ ਰਹੀ ਹੈ?
ਦੁੱਧ ਉਹ ਉਹਨਾਂ ਦੇ ਦੱਸਣ ਮੁਤਾਬਕ 15-16 ਕਿਲੋ ਦੁੱਧ ਦਿੰਦੀ ਰਹੀ।
ਪਰ ਇਹਨੂੰ ਕੀ ਆਂਦਾ, ਜਿੱਡਾ ਕੱਦ ਕਾਠ ਹੈ 15-16 ਕਿਲੋ ਇਹਨੂੰ ਕੀ ਆਂਦਾ?
ਹਾਂਜੀ, ਤੇ ਆਪਣੇ ਬਠਿੰਡੇ ਵਾਲੀ ਸਾਈਡ ਤੋਂ ਆਈ, ਉਧਰੋਂ ਡੇਅਰੀ ਵਾਲੇ ਨੇ ਲਿਆਂਦੀ ਲੁੰਦੀ ਤੇ ਆਪਾਂ ਚਲੋ ਉਹਨੂੰ ਮਹੀਂ ਦਿੱਤੀਆਂ ਉਹਨਾਂ ਨੂੰ ਸੱਜਰਾਂ ਦੇ ਤੋਕੜ ਪਾਲੀ ਵਿੱਚ।
ਨਹੀਂ, ਮੈਂਹ ਚੰਗੀ ਹੈ ਬਾਠ ਸਾਹਿਬ।
ਹਾਂਜੀ, ਮੈਂ ਤਾਂ ਤੇ ਅਗਲੇ ਥਾਂ ਦੀ ਸੰਧੂ ਸਾਹਿਬ ਤਿੱਲੜ ਜੋ ਆ, ਅਗਲੇ ਤਿੱਲੜ ਤਿੰਨੇ ਥਣ, ਬਾਕੀ ਇਹਦੀ ਗਰੰਟੀ ਹੋਊ ਚੱਲਣ ਦੀ।
ਦੇ ਮੈਂ ਅਗਲੇ ਦੀ ਤਿੰਨੇ ਥਣ ਵਧੀਆ ਚੱਲਦੇ ਆ, ਤੇ ਬਾਕੀ ਗੱਭਣ ਦੀ ਵੀ ਗਰੰਟੀ ਹੋਊ।
ਗੱਭਣ ਦੀ ਆਪਦਾ ਜਿਹੜਾ ਮਰਜ਼ੀ ਕੋਈ ਡਾਕਟਰ ਚੈੱਕ ਕਰਾਵੇ, ਆਪਾਂ ਕਰਾਈ ਆ।
ਲਓ ਖੋਲ ਕੇ ਕਰਾਂ ਕਰਵਾਈਏ ਤੋਰਾ ਚੈੱਕ।
ਹਾਂਜੀ, ਖੋਲੀਏ।
ਲਓ ਸੱਜਣੋ, ਕੱਦ ਕਾਠ ਆ ਤੇ ਬਾਈ ਜਿੱਡਾ ਹੀ ਆ, ਠੀਕ ਆ।
ਬਹੁਤ ਵੱਡੀ ਮੱਝ ਆ, ਥੋੜੀ ਲਿੱਸੀ ਆ।
ਤੇ ਵੱਡੀ ਮੱਝ ਆ, ਕੋਈ ਛੋਟੀ ਨਹੀਂ ਆ, ਨਸਲ ਕੁਆਲਿਟੀ ਦੀ, ਦੁੱਧ ਵੀ 15-16 ਕਿਲੋ ਜਿਹੜਾ ਭਰਦੀ ਰਹੀ ਬੜੇ ਆਰਾਮਦਾਰੀ ਨਾਲ।
ਤੇ
2 ਮਹੀਨੇ ਹਿਸਾਬ ਨਾਲ 8 ਮਹੀਨਿਆਂ ਦੀ ਗੱਭਣ ਆ, ਜਿਹੜੇ 2 ਕੁ ਮਹੀਨੇ ਸਹੀ ਰਹਿ ਗਏ ਨੇ।
ਇਹ ਕਹੇਗਾ ਸੰਧੂ ਸਾਹਿਬ 60,000 ਦੀ ਲੈ ਲਾਂਗੇ ਜੇ ਕਿਸੇ ਨੇ ਦੇਣੀ ਉਹ ਤਿਆਰ ਕਰਕੇ ਆਪਾਂ।
ਅੱਛਾ,
ਹਾਂਜੀ।
ਤੇ ਅੱਜ ਤੇ ਬੜਾ ਜਾਇਜ਼ ਕੀਮਤ ਦੇ ਨਾਲ ਦਿੱਤੀ ਜਾਊਗੀ, ਠੀਕ ਆ। ਲਓ ਜੀ, ਲਾਇਓ ਜੀ, ਲਾਇਓ, ਕੋਈ ਨਹੀਂ ਬੰਦ ਉੱਥੇ। ਲਓ ਜੀ, ਬਾਕੀ ਡੇਅਰੀ ਦੀਆਂ ਮਹੀਆਂ ਆਮ ਹੀ ਡੇਅਰੀ ਵਾਲੇ ਵੱਡੀਆਂ ਲੈਂਦੇ ਆ ਮਹੀਆਂ ਦੁੱਧ ਵਾਲੀਆਂ, ਕੱਦ ਕਾਠੀ ਵਾਲੀਆਂ, ਕੀ ਦੁੱਧ ਚੋਣਾ ਹੁੰਦਾ ਨਾ, ਕੱਦ ਵੱਡਾ।
ਹੂੰ ਹੂੰ ਕੱਦ ਤਾਂ ਐਵੇਂ ਕੋਈ ਕੱਦ ਥੋੜਾ ਛੋਟਾ ਮੈਂ
ਬਾਠ ਸਾਹਿਬ ਫਿਰ ਇਹਦੀ ਕੀ ਕੀਮਤ ਆ,
ਇਹਦੀ ਸੰਧੂ ਸਾਹਿਬ ਮੁੱਲ ਛੋਟਾ ਜਿਹਾ ਹੀ ਇਹਦਾ ਮੁੱਲ ਤੇ ਚਲੋ ਭਾਵੇਂ ਕੋਈ 45 ਕਰਾ ਲੇ, 50 ਕਰਾ ਲੇ, ਬਾਕੀ 43,000 ਦੀ ਦੇ ਦਾਂਗੇ।
ਕਿੰਨਾ ਹੈਗਾ?
ਉਹ 'ਚ ਛੋਟ ਕਰ ਦਾਂਗੇ 500 ਰੁਪਈਆ।
ਠੀਕ ਆ ਫਿਰ, ਮੈਂ ਨਾ ਤਾਂ ਵੀ ਫਿਰ ਠੀਕ ਆ ਰੇ, ਬਿਲਕੁਲ ਜਾਇਜ਼ ਕੀਮਤ ਆ, ਜਾਇਜ਼ ਨਾ ਦੇਣ ਦੇ ਜੇ।
ਹਾਂ, ਜਾਇਜ਼ ਬਿਲਕੁਲ। ਹੁਣ ਇਹ ਸੰਧੂ ਸਾਹਿਬ 35 36 40 ਹਜ਼ਾਰ ਦੀ ਉਤਰਾ ਵੀ ਹੈਗੀ ਆ।
40 ਦੀ ਤੇ ਜਿਹਨੂੰ ਮਰਜ਼ੀ ਫੜਾ ਲਈਏ, ਹੱਸ ਕੇ ਆ 40,000 ਦੀ, ਤੇ ਦੂਜੇ ਬੰਨੇ ਵੱਢਣ ਵਾਲੇ ਨੂੰ ਹੱਸ ਕੇ ਆ।
ਹਾਂ, ਜਿਹਨੂੰ ਮਰਜ਼ੀ ਫੜਾ ਲਓ। ਹਾਂ, ਚਲੋ ਉਧਰ ਆਪਾਂ ਦੇਣੀ ਨੀ ਗੀ।
ਹਾਂ, ਇਹ ਤੇ ਚੱਲ ਸੂਣ ਵਾਲੀ ਕਰਮ ਵਾਲੀ।
ਆਹੋ, ਤਾਂ 60,000 ਦੀ ਆਪਾਂ ਲੈ ਲਾਂਗੇ ਜਿਹੜਾ ਕੋਈ ਹਾਂ।
ਆ ਮਰਜੀ। ਤੇ ਕਨੈਕਟ ਨੰਬਰ ਦੇ ਦਿਓ।
ਕਨੈਕਟ ਨੰਬਰ ਆਪਣਾ 95307 39320।
ਹਾਂਜੀ। ਲਓ ਭਾਈ ਸੱਜਣੋ, ਉਮੀਦ ਕਰਦੇ ਹਾਂ ਆਪ ਜੀ ਨੂੰ ਪਸੰਦ ਲੱਗਣਗੀਆਂ, ਦੋਵੇਂ ਸੋਹਣੀਆਂ, ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।